ਕਦੇ ਰਾਤ ਦੇ ਹਨੇਰੇ ਵਿੱਚ ਅਸੀਂ ਆਪਣੀਆਂ ਅੱਖਾਂ ਨਾਲ ਉਹ ਟਿਮਟਿਮਾਉਂਦੇ ਛੋਟੇ ਤਾਰੇ ਵੇਖਦੇ ਸੀ। ਨਾ ਆਕਾਸ਼ ਵਿੱਚ, ਸਗੋਂ ਧਰਤੀ 'ਤੇ। ਉਹੀ ਜੁਗਨੂ ਜੋ ਬਚਪਨ ਵਿੱਚ ਸਾਡੇ ਆਲੇ-ਦੁਆਲੇ ਉੱਡਦੇ ਸਨ ਤੇ ਸਾਡੀਆਂ ਹਥੇਲੀਆਂ 'ਤੇ ਚਮਕਦੇ ਸਨ। ਪਰ ਹੁਣ ਉਹ ਕਿੱਥੇ ਗਏ? ਕੀ ਤੁਹਾਨੂੰ ਯਾਦ ਹੈ ਆਖਰੀ ਵਾਰ ਤੁਸੀਂ ਜੁਗਨੂ ਕਦੋਂ ਵੇਖਿਆ? ਅੱਜ ਆਪਾਂ ਗੱਲ ਕਰਾਂਗੇ ਉਹ ਜੁਗਨੂ ਦੀ ਜੋ ਧਰਤੀ 'ਤੇ ਡਾਇਨਾਸੌਰ ਦੇ ਯੁੱਗ ਤੋਂ ਨੇ, ਪਰ ਹੁਣ ਖਤਮ ਹੋ ਰਹੇ ਨੇ। ਇਹਨਾਂ ਨੂੰ ਵਿਗਿਆਨਕ ਭਾਸ਼ਾ ਵਿੱਚ ਲੈਪਰੀਡੀ ਪਰਿਵਾਰ ਨਾਲ ਜੋੜਿਆ ਜਾਂਦਾ ਹੈ। ਇਹ ਧਰਤੀ ਦੇ ਸਭ ਤੋਂ ਪ੍ਰਾਚੀਨ ਕੀੜਿਆਂ ਵਿੱਚੋਂ ਹਨ। ਦੁਨੀਆ ਭਰ ਵਿੱਚ 2000 ਤੋਂ ਵੱਧ ਪ੍ਰਜਾਤੀਆਂ ਦੇ ਜੁਗਨੂ ਮੌਜੂਦ ਨੇ। ਡਾਇਨਾਸੌਰ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਜੀਵ ਕੁਦਰਤ ਦਾ ਹਿੱਸਾ ਰਹੇ ਨੇ। ਭਾਰਤ ਵਿੱਚ ਕਦੇ ਹਰ ਪਿੰਡ, ਹਰ ਖੇਤ ਤੇ ਹਰ ਬਗੀਚੇ ਵਿੱਚ ਇਹ ਜੁਗਨੂ ਚਮਕਦੇ ਸਨ। ਪਰ ਹੁਣ ਇਹ ਸਿਰਫ ਯਾਦਾਂ ਬਣ ਕੇ ਰਹਿ ਗਏ। ਕੀ ਤੁਸੀਂ ਕਦੇ ਸੋਚਿਆ ਕਿ ਜੁਗਨੂ ਰਾਤ ਨੂੰ ਚਮਕਦੇ ਕਿਉਂ ਨੇ? ਉਹਨਾਂ ਦੇ ਪੇਟ ਵਿੱਚ ਇੱਕ ਵਿਸ਼ੇਸ਼ ਅੰਗ ਹੁੰਦਾ ਹੈ, ਜਿਸ ਵਿੱਚ ਆਕਸੀਜਨ ਤੇ ਲੂਸੀਫੇਰਸ ਨਾਮਕ ਤੱਤ ਮਿਲਦੇ ਨੇ। ਜਦੋਂ ਇਹ ਦੋਵੇਂ ਮਿਲਦੇ ਨੇ ਤਾਂ ਇੱਕ ਰਸਾਇਣਿਕ ਪ੍ਰਤੀਕਿਰਿਆ ਹੁੰਦੀ ਹੈ, ਜਿਸ ਨਾਲ ਰੋਸ਼ਨੀ ਬਣਦੀ ਹੈ। ਇਸ ਨੂੰ ਕਿਹਾ ਜਾਂਦਾ ਹੈ ਬਾਇਲੂਮੈਨਸੈਂਸ। ਇਹ ਚਮਕ ਗਰਮੀ ਪੈਦਾ ਨਹੀਂ ਕਰਦੀ, ਸਿਰਫ ਰੋਸ਼ਨੀ। ਕੁਦਰਤ ਦਾ ਇਹ ਸੁੰਦਰ ਕੌਤਕ ਜੋ ਇਨਸਾਨ ਅਜੇ ਪੂਰੀ ਤਰ੍ਹਾਂ ਨਹੀਂ ਸਮਝ ਸਕਿਆ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਛੋਟੇ ਜੀਵ ਵਿਗਿਆਨ ਦੀ ਦੁਨੀਆ ਵਿੱਚ ਵੀ ਕਮਾਲ ਕਰ ਰਹੇ ਨੇ। ਸਾਲ 2015 ਵਿੱਚ ਸਵਿਟਜ਼ਰਲੈਂਡ ਦੇ ਵਿਗਿਆਨੀਆਂ ਨੇ ਜੁਗਨੂਆਂ ਦੇ ਚਮਕਣ ਵਾਲੇ ਪ੍ਰੋਟੀਨ ਨਾਲ ਤਜਰਬਾ ਕੀਤਾ ਸੀ। ਜਦੋਂ ਉਹਨਾਂ ਨੇ ਇਹ ਪ੍ਰੋਟੀਨ ਕੈਂਸਰ ਵਾਲੀ ਸੈੱਲ ਨਾਲ ਜੋੜਿਆ ਤਾਂ ਇਹ ਸੈੱਲ ਚਮਕਣ ਲੱਗਾ। ਇਸ ਤਰੀਕੇ ਨਾਲ ਡਾਕਟਰ ਹੁਣ ਕੈਂਸਰ ਦੀ ਪਛਾਣ ਕਰਨ ਲਈ ਇਸ ਤਕਨੀਕ ਦੀ ਵਰਤੋਂ ਕਰ ਰਹੇ ਨੇ। ਸੋਚੋ, ਜੁਗਨੂ ਸਿਰਫ ਸੁੰਦਰ ਨਹੀਂ, ਸਗੋਂ ਮਨੁੱਖੀ ਜੀਵਨ ਬਚਾਉਣ ਵਾਲੇ ਵੀ ਨੇ। ਜੁਗਨੂ ਕਿਸੇ ਵੀ ਥਾਂ ਦੀ ਸਿਹਤ ਦਾ ਸੰਕੇਤ ਹੁੰਦੇ ਨੇ। ਜੇ ਤੁਹਾਡੇ ਆਲੇ-ਦੁਆਲੇ ਜੁਗਨੂ ਹਨ ਤਾਂ ਇਸ ਦਾ ਮਤਲਬ ਹੈ ਉੱਥੇ ਦੀ ਹਵਾ ਸਾਫ਼ ਹੈ, ਪਾਣੀ ਸਾਫ਼ ਹੈ ਤੇ ਵਾਤਾਵਰਨ ਜੀਵਨਯੋਗ ਹੈ। ਪਰ ਜਿੱਥੇ ਜੁਗਨੂ ਗਾਇਬ ਹੋ ਜਾਂਦੇ ਨੇ, ਉੱਥੇ ਸਮਝੋ ਕਿ ਪ੍ਰਕਿਰਤੀ ਦਾ ਸਾਹ ਰੁਕ ਗਿਆ ਹੈ। ਅੱਜ ਇਨਸਾਨ ਨੇ ਜੰਗਲ ਕੱਟੇ, ਦਰਿਆ ਪ੍ਰਦੂਸ਼ਿਤ ਕੀਤੇ ਤੇ ਰਾਤਾਂ ਨੂੰ ਰੋਸ਼ਨੀ ਨਾਲ ਭਰ ਦਿੱਤਾ। ਇਹੀ ਤਿੰਨ ਚੀਜ਼ਾਂ ਜੁਗਨੂਆਂ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਜਿੱਥੇ ਪਹਿਲਾਂ ਝਾੜੀਆਂ ਤੇ ਘਾਹ ਸਨ, ਹੁਣ ਕੰਕਰੀਟ ਦੇ ਘਰ ਨੇ। ਜੁਗਨੂਆਂ ਨੂੰ ਰਾਤ ਦਾ ਹਨੇਰਾ ਚਾਹੀਦਾ ਹੈ, ਪਰ ਅਸੀਂ ਰਾਤ ਨੂੰ ਦਿਨ ਬਣਾ ਦਿੱਤਾ ਹੈ। ਖੇਤਾਂ ਵਿੱਚ ਵਰਤੀਆਂ ਜਾਣ ਵਾਲੀਆਂ ਸਪਰੇਆਂ ਨੇ ਜੁਗਨੂਆਂ ਦੇ ਜੀਵਨ ਚੱਕਰ ਨੂੰ ਤਬਾਹ ਕਰ ਦਿੱਤਾ ਹੈ। ਵਿਗਿਆਨੀਆਂ ਨੇ 12 ਸਾਲਾਂ ਤੱਕ ਜੁਗਨੂਆਂ 'ਤੇ ਰਿਸਰਚ ਕੀਤੀ। ਉਹ ਕਹਿੰਦੇ ਨੇ ਬਸੰਤ ਰੁੱਤ ਜੁਗਨੂਆਂ ਦਾ ਸਭ ਤੋਂ ਸਰਗਰਮ ਸਮਾਂ ਹੈ, ਕਿਉਂਕਿ ਉਸ ਵੇਲੇ ਹਵਾ ਵਿੱਚ ਨਮੀ ਹੁੰਦੀ ਹੈ। ਪਰ ਹੁਣ ਕਈ ਬਸੰਤ ਰੁੱਤ ਆਏ, ਚਲੇ ਗਏ, ਪਰ ਰਾਤ ਦੀਆਂ ਟਿਮਟਿਮਾਉਂਦੀਆਂ ਰੋਸ਼ਨੀਆਂ ਨਹੀਂ ਦਿਸਦੀਆਂ। ਬਚਪਨ ਦੀ ਉਹ ਖੁਸ਼ੀ ਜਦੋਂ ਅਸੀਂ ਹਥੇਲੀ 'ਤੇ ਜੁਗਨੂ ਫੜਦੇ ਸੀ, ਹੁਣ ਸਿਰਫ ਯਾਦਾਂ ਤੇ ਵੀਡੀਓਜ਼ ਵਿੱਚ ਰਹਿ ਗਈ ਹੈ। ਨੇਚਰ ਕਲਾਈਮੇਟ ਚੇਂਜ ਦੀ ਇੱਕ ਰਿਸਰਚ ਕਹਿੰਦੀ ਏ, ਅਗਲੇ 50 ਤੇ 100 ਸਾਲਾਂ ਵਿੱਚ 65% ਕੀੜੇ ਮਕੌੜੇ ਧਰਤੀ ਤੋਂ ਗਾਇਬ ਹੋ ਸਕਦੇ ਨੇ। ਕਲਾਈਮੇਟ ਚੇਂਜ ਕਾਰਨ ਵਾਤਾਵਰਨ ਗਰਮ ਹੋ ਰਿਹਾ ਹੈ ਤੇ ਛੋਟੇ ਜੀਵ ਜਿਉਣਾ ਛੱਡ ਰਹੇ ਨੇ। ਜੁਗਨੂ ਸਿਰਫ ਇੱਕ ਕੀੜਾ ਨਹੀਂ, ਇਹ ਕੁਦਰਤ ਦਾ ਤਾਰਾ ਹੈ ਜੋ ਦੱਸਦਾ ਹੈ ਕਿ ਧਰਤੀ ਅਜੇ ਵੀ ਜੀਵਿਤ ਹੈ। ਸੋਚੋ, ਜਦੋਂ ਧਰਤੀ ਤੋਂ ਜੁਗਨੂ ਗਾਇਬ ਹੋ ਜਾਣਗੇ ਤਾਂ ਰਾਤਾਂ ਦੀਆਂ ਰੋਸ਼ਨੀਆਂ ਕਿਵੇਂ ਹੋਣਗੀਆਂ? ਕੁਦਰਤ ਦੀ ਉਹ ਜਾਦੂਈ ਸ਼ੋਅ ਕਿੱਥੇ ਰਹੇਗੀ? ਜੇ ਅਸੀਂ ਧਰਤੀ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਸਿਰਫ ਵੱਡੇ ਜੀਵ ਨਹੀਂ, ਸਗੋਂ ਛੋਟੇ ਜੁਗਨੂ ਵੀ ਸਾਡੇ ਸਾਥੀ ਨੇ। ਆਪਣੇ ਆਲੇ ਦੁਆਲੇ ਦਰਖਤ ਲਗਾਓ, ਰਾਤ ਨੂੰ ਬਿਨਾਂ ਲੋੜ ਦੀ ਰੋਸ਼ਨੀ ਬੰਦ ਕਰੋ ਤੇ ਇਹ ਯਕੀਨੀ ਬਣਾਓ ਕਿ ਕੁਦਰਤ ਦੀਆਂ ਰੋਸ਼ਨੀਆਂ ਕਦੇ ਬੁਝ ਨਾ ਪਾਉਣ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।